ਮੈਂ ਕਿਹਾ ਬਲੌਗ ਸ਼ੁਰੂ ਕਰ ਲਈਏ ਬਾਈ, ਫੀਲਡਿੰਗ ਲਾਈ ਹੋਈ ਆ ਅਸੀਂ। ਇੱਕ ਤਾਂ ਕਬੂਤਰ ਆਇਆ ਹੋਇਆ ਬਾਜੀ ਚੋਂ, ਇੱਕ ਨਾ ਸਾਡੇ ਬੱਚੇ ਉੜ ਗਏ। ਆਹ ਕਬੂਤਰ ਖੁੱਲੇ ਆ, ਉਹ ਫਿਰਦੇ ਨੇ, ਉਹ ਖੁੱਡਾ ਖੋਲਿਆ ਹੋਇਆ। ਇੱਧਰ ਦਾਣਾ ਪਾਣੀ ਪੀ ਕੇ ਵੜ ਗਏ ਅੰਦਰ। ਇੱਕ ਕਬੂਤਰੀ ਆ ਬੰਨੀ ਹੋਈ ਆ ਉੱਪਰ। ਸਾਡੇ ਦੋਏ ਬੱਚੇ ਨਾ ਆਨ ਉੜ ਤੇ ਜਿਹੜੇ ਨਵੇਂ ਆ ਬੈਠ ਗਏ ਡਰ ਕੇ। ਟਾਂਗੀ ਤੇ ਹਲੇ ਚੱਜ ਨਾਲ ਲੱਗੇ ਨਹੀਂ, ਫੰਗ ਇਹਨਾਂ ਦੇ ਪੂਰੇ ਨਹੀਂ ਆਏ ਹਲੇ। ਇੱਕ ਆ ਬੈਠਾ ਹੈ। ਦੋਏ, ਇੱਕ ਇਹਦੀ ਲੱਤ ਬੰਨ ਕੇ ਬਿਠਾਇਆ ਤਾਂ ਇਹ ਸਾਡਾ ਲੱਤ ਪਤਾ ਨਹੀਂ ਕਿਵੇਂ ਖਲਾ ਗਿਆ। ਆਹ ਨਾਲ ਬਿਠਾਇਆ ਤਾਂ ਇਹ ਵੀ ਦੇਖ ਕੇ ਨਾਲ ਉੜ ਗਿਆ ਜਦੇ। ਇੱਧਰ ਦੇਖੋ ਬਾਜੀ ਚੋਂ ਆਏ ਨੇ ਕਬੂਤਰ। ਪਹਿਲਾਂ ਆਪਣੀ ਢਾਂਗੀ ਤੇ ਇੱਕ ਬੈਠ ਗਿਆ ਤਾਂ ਉੜ ਗਿਆ। ਆ ਆ ਆ ਆਉਂਦਾ, ਆ ਆਉਂਦਾ। ਤੇ ਢਾਂਗੀਆਂ ਆਪਾਂ ਲਾਈਆਂ ਹੋਈਆਂ ਉਧਰਲੀਆਂ। ਹਾਂ, ਕੀ ਬਣੂ ਹੱਲ? ਚੱਲ ਇਹਨਾਂ ਨੂੰ ਕੱਢ ਕੇ ਦੇਖਾਂ ਬਾਹਰ, ਜੇ ਦੇਖ ਕੇ ਕੀ ਪਤਾ ਆਏ ਜਾਣ। ਐਂਬਰ, ਐਂਬਰ ਉਹ ਫਿਰਦੀ ਆ ਬਾਈ। ਤੇ ਕੈਂਡਲਿੰਗ ਵੀ ਕਰਨੀ ਹੈ ਅੱਜ, ਕਰਾਂਗੇ ਰਾਤ ਨੂੰ। ਚਲੋ ਬਈ, ਚਲੋ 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 ਚਲੋ, ਨਿਕਲੋ ਬਾਹਰ। ਵੈਰੀ ਗੁੱਡ, ਵੈਰੀ ਗੁੱਡ। ਚਲੋ ਚਲੋ ਚਲੋ, ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਮੈਂ ਕਿਹਾ ਬੱਚੇ ਹੋਰ ਪਾਸੇ ਨਹੀਂ ਨਾ ਜਾਣਗੇ। ਆ ਬੈਠਾ ਹੈ ਇੱਕ ਲਾਲ ਸਿਰਾ। ਆ ਜਾ ਆ ਜਾ ਆ ਜਾ, ਤੈਨੂੰ ਤਾਂ ਰਗੜਨਾ ਸਾਲਿਆ, ਆ ਜਾ ਇੱਕ ਵਾਰੀ। ਕਬੂਤਰੀ ਵੀ ਭੜਕਾਈਆਂ ਮਾਰ ਰਹੀ ਆ ਵਿਚਾਰੀ। ਇਹ ਵੀ ਬਹੁਤ ਟਾਈਮ ਮਗਰੋਂ ਟਾਂਗੀ ਤੇ ਬੰਨੀ ਹੈ। ਮੈਂ ਕਹਿੰਦਾ ਪਿਛਲੇ ਸਾਲ ਦੀ ਬੰਨੀ ਹੋਈ ਹੈ, ਬੰਨੀ ਨਹੀਂ ਆਪੇ ਬੈਠਦੀ ਹੁੰਦੀ ਸੀ। ਚਲੋ ਚਲੋ ਚਲੋ, ਚੁੱਕ ਲੋ ਚੁੱਕ ਲੋ, ਦਾਣੇ ਪਾਏ ਹੋਏ ਨੇ ਇੱਥੇ। ਮੈਂ ਕਿਹਾ ਫਿਰੀ ਜਾਣਗੇ, ਬੱਚਿਆਂ ਨੂੰ ਦਿਖੀ ਜਾਣਗੇ, ਬੱਚੇ ਹੋਰ ਪਾਸੇ ਨਹੀਂ ਜਾਣਗੇ। ਉੱਪਰ ਅੱਜ ਕਬੂਤਰ ਡਾਏ ਨਹੀਂ ਹੈਗੇ। ਇਹ ਚਲੋ ਦੇਖਦੇ ਹਾਂ, ਤਾਰਦੇ ਹਾਂ ਬੱਚਿਆਂ ਨੂੰ ਕਿਸੇ ਤਰੀਕੇ। ਬਾਈ ਆ ਕਬੂਤਰ ਤਾਂ ਵੜ ਗਏ ਅੰਦਰ, ਉਹਨਾਂ ਨੇ ਬਾਹਲਾ ਲਹੂ ਪੀ ਲਿਆ ਯਾਰ। ਆਹ ਬਚੇ ਕਰਕੇ ਸਾਰਾ ਕੰਮ ਖ- ਖਰਾਬ ਹੋ ਰਿਹਾ। ਸਾਲਾ ਬਾਹਲਾ ਤੇਜ਼ ਹੈ। ਤੇ ਗੁਰੀ ਨੂੰ ਭੇਜਿਆ ਉੱਪਰ। ਦੂਆ ਕਬੂਤਰ ਵੀ ਆਪਣੀ ਪਰਲੀ ਟਾਂਗੀ ਤੇ ਬਹਿੰਦਾ। ਫੜ ਲੈ ਫੜ ਲੈ ਫੜ ਲੈ। ਪਹਿਲਾਂ ਨੀਵਾਂ ਬੈ ਨੀਵਾਂ ਬੈਠ ਕੇ ਇਹਨੂੰ ਹੀ ਫੜ ਕੇ ਦੇਖ ਲਈ। ਉੜ ਗਿਆ ਸਾਲਾ। ਕੋਈ ਨਹੀਂ ਆਊ, ਆਪੇ ਆਊ ਯਾਰ, ਥੱਲੇ ਆ ਜਾਣਗੇ। ਉਹ ਤੇਰੀ ਉੜ ਗਿਆ। ਓਹੋ, ਨਿਗਾਹ ਰੱਖ ਉਹਦੀ ਬਸ, ਇਹਨੂੰ ਨਾ ਛੇੜੀ, ਨਿਗਾਹ ਰੱਖ। ਕਿੱਧਰ ਗਿਆ? ਓਹੋ, ਆ ਗਿਆ ਆ ਗਿਆ ਆ ਗਿਆ। ਤੂੰ ਹੁਣ ਨਾ ਛੇੜੀ, ਉਹ ਬਹਿ ਜੂਗਾ ਆਪੇ ਯਾਰ। ਆਹ ਦੇਖੋ, ਲਾ ਦੇ। ਆਹ ਟਾਂਗੀ ਵੀ ਲਾਤੀ ਬਾਈ, ਇੱਧਰ ਵੀ ਲੱਗੀਆਂ ਹੋਈਆਂ। ਆਹ ਫਿਰਦਾ ਬਚ- ਉਹ ਬਚਾ ਤਾਂ ਉੱਧਰ ਗਿਰ ਗਿਆ ਕਿਤੇ। ਭੈਣ ਚੋ ਦੁਖੀ ਕਰਤੇ ਸਾਲੇ ਨੇ। ਉਧਰ ਉਹ ਕੋਠੀ, ਇਹ ਇਹ ਕੋਠੀ ਤੇ ਪਿਛਲੀ ਕੋਠੀ ਤੇ ਗਿਰ ਗਿਆ। ਚਲੋ ਕਰਦੇ ਆ, ਕੋਈ ਨਹੀਂ ਹੀਲਾ ਕੋਈ। ਆ ਨਹੀਂ ਸਾਲਾ ਆਉਂਦਾ ਸੜਿਆ ਜਿਹਾ ਆਹ। ਆਹੀ ਆ ਜਾਵੇ, ਚੱਲ ਇੱਕ ਤਾਂ ਅੰਦਰ ਹੋ ਜਾਵੇ। ਇੱਕ ਤਾਂ ਬਾਈ ਢਾਂਗੀ ਤੇ ਆ ਗਿਆ ਤਾਂ ਕਰਤਾ ਅੰਦਰ। ਦੂਜਾ ਤੁਹਾਨੂੰ ਮੈਂ ਦਿਖਾਉਣਾ ਕਿੰਨੀ ਉੱਚੀ ਫਿਰਦਾ। ਬਾਜੀ ਵਾਲਾ ਉਹ ਲੰਘ ਗਿਆ, ਉਹ ਵੀ ਟਾਂਗੀ ਤੋੜ ਗਿਆ।
ਕਿੱਧਰਲੀ ਸਾਈਡ ਆ? ਉਹ ਗਿਆ, ਓਏ ਹੋਏ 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 ਹੋਏ, ਉਹ ਜਾਂਦਾ ਪਿੰਡ ਚ ਨੂੰ, ਗੁਰਦੁਆਰੇ ਵੱਲ ਗਿਆ ਨਾ। ਹੋ ਗਿਆ ਸਿਆਪਾ ਯਾਰ, ਅਲਝ ਜਾਣਾ ਉਹਨੇ ਹੁਣ। ਉੱਪਰ ਆਉਣਾ ਪੈ ਗਿਆ ਬਾਈ। ਮੈਂ ਕੱਢਦਾ ਪੰਜ ਚਾਰ ਕਬੂਤਰ। ਢਾਂਗੀ ਤੇ ਬਹਿ ਜਾ ਸਾਲਿਆ, ਚੱਲ ਢਾਂਗੀ ਤੇ। ਇੱਕ ਆ, ਇੱਕ ਉਹ ਟਿੱਕਿਆਂ ਵਾਲਾ ਛੱਡਿਆ ਬਾਈ। ਬੱਚਾ ਤਾਂ ਆ ਦੇਖ ਫਿਰਦਾ, ਇਹਨਾਂ 'ਚ ਆ ਜਾਂਦਾ, ਆ ਜਾਂਦਾ, ਇਹ ਨਹੀਂ ਸਾਲਾ ਆਉਂਦਾ ਲੱਗਦਾ ਮੈਨੂੰ। ਉਹ ਦੇਖੋ ਕਿੱਥੇ ਗਿਆ ਪਿੰਡ ਦੇ, ਨਿਗਾਹ ਰੱਖ ਹੁਣ ਗੁਰੀ। ਚਲੋ ਚਲੋ ਢਾਂਗੀ ਤੇ ਬੈਠੀ ਜਾਓ ਤੁਸੀਂ। ਆ ਫਿਰਦਾ ਬਾਜੀ ਵਾਲਾ, ਕੋਈ ਨਹੀਂ ਪੁੱਤ, ਕਰਦੇ ਆ ਤੈਨੂੰ ਕਾਬੂ। ਆ ਗਿਆ ਬਾਈ ਬੱਚਾ, ਦੇਖੋ ਕਹਿ ਦੂ ਕੋਈ ਬੱਚਾ ਸਾਲਾ ਕਿੱਥੇ ਫਿਰਦਾ, ਘਰ ਨਹੀਂ ਦਿਖਦਾ ਓਏ। ਅਲਝ ਨਾ ਜਾਵੇ ਉੱਧਰ, ਉੱਧਰ ਨਾ ਹੁਣ ਜਾਵੇ, ਜੇ ਇੱਧਰੇ ਗੇੜਾ ਰੱਖਿਆ ਰਾਤ ਨੂੰ ਫੜ ਹੋ ਜਾਊਗਾ। ਆਪਣੇ ਦੂਏ ਕਿੱਥੇ ਆ? ਇੱਕ ਆ ਫਿਰਦਾ, ਇੱਕ ਕਿੱਥੇ ਆ? ਇੱਕ ਆ ਫਿਰਦਾ, ਕਿੱਥੇ ਗਿਆ? ਉਹ ਗਿਆ ਹਨਾ। ਚਲੋ ਕੋਈ ਨਹੀਂ, ਸਾਲੇ ਨੇ ਟਾਈਮ ਖਰਾਬ ਕਰਤਾ। ਡਰ ਸੀ ਉਹੀ ਹੋ ਗਿਆ ਬਾਈ। ਉਹ ਟਾਵਰ ਤੇ ਬੈਠ ਗਿਆ ਬੱਚਾ, ਇੱਥੇ ਕ ਬੈਠਿਆ, ਐਡੀ ਦੂਰ ਦਾ ਹੁਣ ਦਿਖਣਾ ਵੀ ਨਹੀਂ। ਆ ਜਿੱਥੇ ਮੀਟਰ 'ਚ ਲੱਗੇ ਆ ਇੱਥੇ ਬੈਠਿਆ। ਆ ਜਾ ਤੂੰ, ਆ ਜਾ ਭੈਣ ਚੋ ਦਿਹਾੜੀ ਲਾ ਕੇ। ਲੈ ਲੈ ਲੈ, ਉਹਦੇ ਡੰਡਾ ਫੇਰ ਓਏ। ਤੂੰ ਬੈਠਾ ਇੱਥੇ ਉੜੀ ਜਾਈਂ ਉਹ ਦੋ ਮਿੰਟ। ਉਹ ਬੈਠ ਗਿਆ ਬਾਈ ਬੱਚਾ, ਉਹ ਦੇਖੋ। ਸਾਲਿਆ ਘਰ ਨਹੀਂ ਦਿਖਦਾ ਤੈਨੂੰ, ਕਿੱਥੇ ਬੈਠਿਆ ਜਾ ਕੇ। ਪਤਾ ਗੁਰੂ ਘਰ ਕਿੰਨਾ ਦੂਰ ਹੈ ਇੱਥੋਂ? ਇੰਨਾ ਇੰਨਾ ਆ ਬੈਠਾ। ਪੂਰੀ ਨਿਗਾਹ ਰੱਖੀ ਹੁਣ, ਉੱਥੋਂ ਤਾਂ ਫੜ ਵੀ ਹੋ ਜੂ। ਲੋ ਜੀ ਮਿੱਤਰੋ, ਬੱਚਾ ਤਾਂ ਆਪਣਾ ਮਿਲਿਆ ਨਹੀਂ ਹੈਗਾ, ਤੇ ਰਾਤ ਗੁਰੂ ਘਰ ਤੋਂ ਜਿਹੜਾ ਫੜਿਆ ਹੋਰੇ ਫੜ ਲਿਆ ਕੋਈ। ਤੇ ਕਬੂਤਰੀ ਜਿਹੜੀ ਮੈਂ ਤੁਹਾਨੂੰ ਦੱਸਦਾ ਤਾ ਵੀ ਕੱਲ ਉੱਡਦੀ ਫਿਰਦੀ ਆ ਹਨਾ, ਤੇ ਉਹ ਫੜ ਲਈ। ਤੁਹਾਨੂੰ ਦਿਖਾਉਣਾ ਮੈਂ, ਮੋਹਰ ਮੂਰ ਲੱਗੀ ਹੋਈ ਹੈ। ਇੱਕ ਮਿੰਟ, ਆਹ ਦੇਖ ਲਓ, ਮੋਹਰ ਲੱਗੀ ਹੋਈ ਹੈ, ਠੀਕ ਹੈ। ਬਾਕੀ ਨਹੀਂ ਦਿਖਾਉਣੀ, ਠੱਲ ਨੰਬਰ ਅਗਲਾ ਦੱਸੂਗਾ, ਫਿਰ ਦੱਸ ਦਾਂਗੇ। ਤੇ ਚਲੋ ਵੈਸੇ ਤਾਂ ਖਬਰ ਇਹ ਬਾਜੀ ਦੋ ਤਿੰਨ ਦਿਨ ਪਹਿਲਾਂ ਦੀ ਹੋਈ ਹੋਈ ਸੀ, ਖਬਰ ਕਿੱਥੇ ਕਿੱਥੇ ਭਟਕ ਕੇ ਕਬੂਤਰ ਆਇਆ ਹੋਣਾ ਇਹ, ਤੇ ਉਹੀ ਜਿਹੋ ਜਿਹਾ ਇਹ ਆਇਆ ਉਹੋ ਜਿਹਾ ਆਪਣਾ ਬੱਚਾ ਚਲੇ ਗਿਆ। ਆਪਾਂ ਨੂੰ ਇਹਦਾ ਫੜੇ ਦਾ ਇੰਨਾ ਹੈ ਨਹੀਂ ਹਨਾ, ਦੇ ਦਾਂਗੇ ਕਿਸੇ ਨੂੰ, ਪਰ ਬੱਚੇ ਦਾ ਯਾਰ ਬਾਹਲਾ ਹੈ, ਕਿਉਂਕਿ ਬੱਚਾ ਬਹੁਤ ਰੀਝ ਨਾਲ ਪਾਲਿਆ ਹੈ। ਤੁਸੀਂ ਦੇਖਿਆ ਸਭ ਤੋਂ ਬੜਾ ਬੱਚਾ ਉਹੀ ਦਾ ਖੁੱਡੇ 'ਚ। ਚਲੋ ਕੋਈ ਗੱਲ ਨਹੀਂ, ਦੇਖਦੇ ਹਾਂ ਬਾਕੀ ਜੇ ਮਿਲ ਗਿਆ ਠੀਕ ਹੈ, ਨਹੀਂ ਨਾ ਸਹੀ। ਬੱਚਾ ਦੇਖਦੇ ਦੇਖਦੇ ਬਾਈ ਆ ਗਏ ਮੋਟਰ ਤੇ। ਇੱਥੇ ਜਿੰਦਾ ਸਾਲਾ ਜਾਨਵਰ ਫਿਰਦੇ ਆ ਖੁੱਲੇ। ਹਾਂ ਕੀ ਚਾਹੀਦਾ? ਇੱਧਰ ਫਿਰਦੇ ਆ ਸਾਰੇ। ਆਹ ਬੱਤਕਾਂ ਬਾਈ ਬਾਹਲਾ ਗੰਦ ਪਾਉਂਦੀ ਯਾਰ। ਆ ਲੈ ਲੈ, ਕਿਵੇਂ ਪ੍ਰਧਾਨ ਬਣੀ ਬੈਠੀ ਐ। ਘੁੰਮ ਲੋ ਘੁੰਮ ਲੋ, ਕੋਈ ਨਹੀਂ, ਘੁੰਮ ਲੋ।
ਬੱਚੇ ਦਾ ਕੁਝ ਨਹੀਂ ਪਤਾ ਲੱਗਿਆ ਸਾਲਾ। ਟਾਵਰ ਤੇ ਕਹਿੰਦੇ ਆ, ਕਹਿੰਦੇ ਟਾਵਰ ਤੇ ਬੈਠਾ ਦਾ ਤੇ ਹੁਣ ਹੈ ਨਹੀਂ, ਦਿਖਦਾ ਨਹੀਂ। ਉੱਥੇ ਮੈਂ ਜਾ ਆਇਆ ਟਾਵਰ ਤੇ ਵੀ, ਪਰ ਜੇ ਟਾਵਰ ਤੇ ਹੁੰਦਾ ਆਪਾਂ ਨੂੰ ਦਿਖਦਾ ਤਾਂ ਸਹੀ। ਉਹ ਦੇਖੋ ਤਾਂ ਕਿਤੇ ਬੈਠਾ ਦਿਖਦਾ ਟਾਵਰ ਤੇ, ਇੱਥੋਂ ਦੇਖ ਲੈਂਦੇ ਲੈ। ਉਹ ਇੱਕ ਚਮਕਦਾ ਥੋੜਾ ਥੋੜਾ ਕੁਝ, ਆਏ ਨਹੀਂ ਪਤਾ ਬੱਚਾ ਪਤਾ ਨਹੀਂ ਕਿਆ ਏ। ਚਲੋ ਕੋਈ ਨਹੀਂ, ਹੁਣ ਦੇਖੀ ਜਾਊ। ਗਿਆ ਬੱਚਾ ਹੁਣ ਦਾ ਕਿੱਥੇ ਮਿਲਣਾ। ਤੇ ਚਲੋ ਬਲੌਗ ਦੀ ਐਂਡਿੰਗ ਕਰਾਂਗੇ। ਕਮੈਂਟ ਕਮੁੰਟ ਬੋਲਦਾ ਇੰਨੇ ਮੈਂ ਕਮੈਂਟ ਬੋਲ ਕੇ ਬੱਚੇ ਨੇ ਬੜਾ ਮਨ ਦੁਖੀ ਕਰਤਾ ਮਿੱਤਰੋ। ਓਏ ਮਿੰਨੀ ਸ਼ੇਰ ਠੀਕ ਹੈ, ਇੱਧਰ ਵੀ ਢੰਗੀ ਦੇ ਮਾਰ ਲਈ ਨਿਗਾਹ, ਕਈ ਵਾਰ ਆ ਹੋਏ ਜਾਂਦਾ ਹੈ। ਲੱਗਦਾ ਤਾਂ ਹੈ ਨਹੀਂ, ਵਰਨਾ ਕੁਛ ਨਹੀਂ ਹੈ, ਕੁਛ ਵੀ ਨਹੀਂ ਹੈ। ਹਾਂ ਬਈ ਕਾਇਮ ਹੋ ਆ ਤਾਂ ਠੀਕ ਨੇ, ਓਕੇ ਰਿਪੋਰਟ। ਇੱਧਰਲੇ ਵੀ ਮਾਰ ਲਈ ਨਿਗਾਹ। ਅੱਜ ਮੈਂ ਡਰਦੇ ਨੇ ਦੂਆ ਬੱਚਾ ਵੀ ਨਹੀਂ ਬਿਠਾਇਆ ਉੱਪਰ, ਮੈਂ ਕਿਹਾ ਕਿਤੇ ਇਹ ਵੀ ਨਾ ਉੱਡ ਜਾਵੇ। ਆਹ ਤਾਂ ਹੋ ਗਿਆ ਕਾਇਮ। ਚਲੋ ਥੋੜਾ ਜਿਹਾ ਦਾਣੇ ਇਹਨਾਂ ਨੂੰ ਹੋਰ ਪਾਉਣੇ, ਬਾਹਰ ਕੱਢਦੇ ਦੋ ਘੜੀ, ਇੰਨੇ ਬੰਦ ਕਰ ਦਿੰਦੇ, ਫਿਰ ਬਾਹਰ ਕੱਢਦੇ, ਥੋੜਾ ਜਿਹਾ ਠੰਡਾ ਜਿਹਾ ਹੋ ਜਾਵੇ ਹੋਰ। ਹਾਂ ਵੀ ਐਂਬਰ, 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 ਉਹਨਾਂ ਨੂੰ ਵੀ ਗਰਮੀ ਲੱਗਦੀ ਐ। ਨੂਰੀ ਆ ਉਹ ਖੜੀ ਆ। ਚਲੋ ਹੈ ਨਹੀਂ ਭਾਈ ਕਿਤੇ। ਲੋ ਮਿੱਤਰੋ, ਕਮੈਂਟ ਬੋਲ ਦਈਏ। ਨਲਾਇਕ ਯੂਟਿਊਬਰ ਜੱਸਾ ਰਾਜਾ ਲਵਾਣਾ, ਨਾਈਸ ਵੀਡੀਓ। ਸ਼ੌਂਕੀ ਜੱਸ ਸਿਰਾ ਵਲੌਗ। ਬਾਈ ਜੀ ਕੀ ਹਾਲ ਚਾਲ ਹੈ? ਵਧੀਆ ਵਧੀਆ ਵੀਰੇ, ਤੁਸੀਂ ਦੱਸੋ ਜੀ। ਜਸਵੀਰ ਸਿੰਘ ਬਾਈ, good job in vlog, thank you ਵੀਰੇ। ਰਮਨ ਸਿੰਘ ਸਿਰਾ ਕਬੂਤਰ ਵੀਰੇ, thank you ਵੀਰੇ। ਅਰਪਨ ਟਵਾਣਾ ਵੀਰਾ, ਰਾਜਾ ਲਵਾਣਾ, ਸਵਰਾਜ ਮਾਹੀ, ਨੋਨਾ ਮਾਹੀ, ਸੁਰਿੰਦਰ ਭਾਰਦਵਾਜ, ਪ੍ਰੀਤ। ਹੁਣ ਬਾਈ ਮਜ਼ਾ ਵੀ ਆਇਆ ਦੇਖਣ 'ਚ, ਟਾਈਮ ਦੱਸਿਆ ਕਰੋ ਇਹਦੇ ਨਾਲ ਨਾਲ। ਠੀਕ ਹੈ ਠੀਕ ਹੈ, ਜ਼ਰੂਰ ਵੀਰੇ। ਸੈਣੀ ਲਵਦੀਪ, ਰਾਜਾ ਲਵਾਣਾ। ਜੱਸਾ ਕਿਹੜੀ ਕਲਾਸ ਵਿੱਚ ਪੜ੍ਹਦਾ ਵੀਰੇ? ਜੱਸਾ ਹੋ ਗਿਆ ਪਲੱਸ ਵਨ 'ਚ। ਵਰਿੰਦਰ ਸਿੰਘ ਬਾਈ, ਇੰਜੈਕਸ਼ਨ ਕੀ ਪਾਈਪ ਕਹਾਂ ਸੇ ਲਾਇਆ? ਇੰਜੈਕਸ਼ਨ ਵਾਲੀ ਪਾਈਪ ਉਹ ਦੂਜੀ ਵੀਰੇ, ਉਹ ਤਾਂ ਗਲੂਕੋਜ਼ ਵਾਲੀ ਹੈ ਜੀ। ਰਾਜਾ ਲਵਾਣਾ। ਬਿੱਟੂ ਸਿੰਘ ਵੱਡੇ ਵੀਰੇ, ਤੇਰਾ ਪਿੰਡ ਕਿਹੜਾ ਵੀਰੇ? ਪਿੰਡ ਮੇਰਾ ਲਖਨਪੁਰ, ਖਮਾਣੋ ਦੇ ਕੋਲ। ਸੰਧੂ ਫਾਰਮ, ਕਿਹੜਾ ਪਿੰਡ ਹੈ ਬਾਈ ਤੁਹਾਡਾ? ਲਖਨਪੁਰ ਵੀਰੇ। ਅਰਪਿੰਦਰ ਸਿੰਘ ਬਾਈ, ਪਿੰਡ ਕਿਹੜਾ ਤੁਹਾਡਾ? ਲਖਨਪੁਰ ਹੈ ਵੀਰੇ, ਖਮਾਣੋ ਦੇ ਲਾਗੇ। ਅਰਪਨ ਟਵਾਣਾ, ਸੰਧੂ ਫਾਰਮ, ਰਾਜਾ ਲਵਾਣਾ। ਧੰਨਵਾਦ ਵੀਰੇ ਇੰਨੇ ਕਮੈਂਟ ਕਰਨੀ, ਮਿਲਦੇ ਹਾਂ ਅਗਲੀ ਵੀਡੀਓ 'ਚ।